ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਮੈਂ ਆਪਣੇ ਸਾਰੇ ਜਿੰਨੇ ਜੈਤੋ ਦੇ ਹਲਕੇ ਦੇ ਨਿਵਾਸੀ ਆ, ਸਾਡੇ ਵਰਕਰ ਆ, ਵੀਰ ਭੈਣ ਭਰਾ, ਸਾਰਿਆਂ ਨੂੰ ਬੇਨਤੀ ਕਰਦਾ ਵੀ ਆਮ ਆਦਮੀ ਪਾਰਟੀ ਨੇ ਜਿਹੜਾ ਕੇਜਰੀਵਾਲ ਸਾਹਿਬ ਨੇ, ਭਗਵੰਤ ਮਾਨ ਜੀ ਨੇ ਸਾਨੂੰ ਕਰਮਜੀਤ ਅਨਮੋਲ ਦੇ ਰੂਪ ਦੇ ਵਿੱਚ ਇੱਕ ਅਨਮੋਲ ਤੋਹਫਾ ਦਿੱਤਾ। ਸੋ ਬਹੁਤ ਹੀ ਸੁਲਝੇ ਹੋਏ ਸੂਝਵਾਨ ਆਦਮੀ ਹੈ। ਸੋ ਇਹਨਾਂ ਨੇ ਸਤਾਰਾਂ ਤਰੀਕ ਨੂੰ ਪਰਸੋਂ ਐਤਵਾਰ ਨੂੰ ਗਿਆਰਾਂ ਵਜੇ ਪੰਜਗਰਾਈਂ ਪਹੁੰਚਣਾ। ਉੱਥੋਂ ਕੋਟਕਪੂਰੇ ਹੁੰਦੇ ਹੋਏ ਟਿੱਲਾ ਬਾਬਾ ਸ਼ੇਖ ਫ਼ਰੀਦ ਜੀ ਦੀ ਧਰਤੀ ਤੇ ਜਾ ਕੇ ਨਤਮਸਤਕ ਹੋਣਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਆਪਦੇ ਵੱਲੋਂ ਅਪੀਲ ਕਰਦਾ, ਆਓ ਬਾਈ ਜੀ ਦੇ ਨਾਲ ਚੱਲ ਕੇ ਬਾਬਾ ਸ਼ੇਖ ਫ਼ਰੀਦ ਜੀ ਦੇ ਧਰਤੀ ਦੇ ਉੱਤੇ ਜਾ ਕੇ ਨਤਮਸਤਕ ਹੋਈਏ, ਇਹਨਾਂ ਦਾ ਸਾਥ ਦੇਈਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਮੈਂ ਆਪਣੇ ਸਾਰੇ ਜਿੰਨੇ ਜੈਤੋ ਦੇ ਹਲਕੇ ਦੇ ਨਿਵਾਸੀ ਆ, ਸਾਡੇ ਵਰਕਰ ਆ, ਵੀਰ ਭੈਣ ਭਰਾ, ਸਾਰਿਆਂ ਨੂੰ ਬੇਨਤੀ ਕਰਦਾ ਵੀ ਆਮ ਆਦਮੀ ਪਾਰਟੀ ਨੇ ਜਿਹੜਾ ਕੇਜਰੀਵਾਲ ਸਾਹਿਬ ਨੇ, ਭਗਵੰਤ ਮਾਨ ਜੀ ਨੇ ਸਾਨੂੰ ਕਰਮਜੀਤ ਅਨਮੋਲ ਦੇ ਰੂਪ ਦੇ ਵਿੱਚ ਇੱਕ ਅਨਮੋਲ ਤੋਹਫਾ ਦਿੱਤਾ। ਸੋ ਬਹੁਤ ਹੀ ਸੁਲਝੇ ਹੋਏ ਸੂਝਵਾਨ ਆਦਮੀ ਹੈ। ਸੋ ਇਹਨਾਂ ਨੇ ਸਤਾਰਾਂ ਤਰੀਕ ਨੂੰ ਪਰਸੋਂ ਐਤਵਾਰ ਨੂੰ ਗਿਆਰਾਂ ਵਜੇ ਪੰਜਗਰਾਈਂ ਪਹੁੰਚਣਾ। ਉੱਥੋਂ ਕੋਟਕਪੂਰੇ ਹੁੰਦੇ ਹੋਏ ਟਿੱਲਾ ਬਾਬਾ ਸ਼ੇਖ ਫ਼ਰੀਦ ਜੀ ਦੀ ਧਰਤੀ ਤੇ ਜਾ ਕੇ ਨਤਮਸਤਕ ਹੋਣਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਆਪਦੇ ਵੱਲੋਂ ਅਪੀਲ ਕਰਦਾ, ਆਓ ਬਾਈ ਜੀ ਦੇ ਨਾਲ ਚੱਲ ਕੇ ਬਾਬਾ ਸ਼ੇਖ ਫ਼ਰੀਦ ਜੀ ਦੇ ਧਰਤੀ ਦੇ ਉੱਤੇ ਜਾ ਕੇ ਨਤਮਸਤਕ ਹੋਈਏ, ਇਹਨਾਂ ਦਾ ਸਾਥ ਦੇਈਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਮੈਂ ਆਪਣੇ ਸਾਰੇ ਜਿੰਨੇ ਜੈਤੋ ਦੇ ਹਲਕੇ ਦੇ ਨਿਵਾਸੀ ਆ, ਸਾਡੇ ਵਰਕਰ ਆ, ਵੀਰ ਭੈਣ ਭਰਾ, ਸਾਰਿਆਂ ਨੂੰ ਬੇਨਤੀ ਕਰਦਾ ਵੀ ਆਮ ਆਦਮੀ ਪਾਰਟੀ ਨੇ ਜਿਹੜਾ ਕੇਜਰੀਵਾਲ ਸਾਹਿਬ ਨੇ, ਭਗਵੰਤ ਮਾਨ ਜੀ ਨੇ ਸਾਨੂੰ ਕਰਮਜੀਤ ਅਨਮੋਲ ਦੇ ਰੂਪ ਦੇ ਵਿੱਚ ਇੱਕ ਅਨਮੋਲ ਤੋਹਫਾ ਦਿੱਤਾ। ਸੋ ਬਹੁਤ ਹੀ ਸੁਲਝੇ ਹੋਏ ਸੂਝਵਾਨ ਆਦਮੀ ਹੈ। ਸੋ ਇਹਨਾਂ ਨੇ ਸਤਾਰਾਂ ਤਰੀਕ ਨੂੰ ਪਰਸੋਂ ਐਤਵਾਰ ਨੂੰ ਗਿਆਰਾਂ ਵਜੇ ਪੰਜਗਰਾਈਂ ਪਹੁੰਚਣਾ। ਉੱਥੋਂ ਕੋਟਕਪੂਰੇ ਹੁੰਦੇ ਹੋਏ ਟਿੱਲਾ ਬਾਬਾ ਸ਼ੇਖ ਫ਼ਰੀਦ ਜੀ ਦੀ ਧਰਤੀ ਤੇ ਜਾ ਕੇ ਨਤਮਸਤਕ ਹੋਣਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਆਪਦੇ ਵੱਲੋਂ ਅਪੀਲ ਕਰਦਾ, ਆਓ ਬਾਈ ਜੀ ਦੇ ਨਾਲ ਚੱਲ ਕੇ ਬਾਬਾ ਸ਼ੇਖ ਫ਼ਰੀਦ ਜੀ ਦੇ ਧਰਤੀ ਦੇ ਉੱਤੇ ਜਾ ਕੇ ਨਤਮਸਤਕ ਹੋਈਏ, ਇਹਨਾਂ ਦਾ ਸਾਥ ਦੇਈਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਮੈਂ ਆਪਣੇ ਸਾਰੇ ਜਿੰਨੇ ਜੈਤੋ ਦੇ ਹਲਕੇ ਦੇ ਨਿਵਾਸੀ ਆ, ਸਾਡੇ ਵਰਕਰ ਆ, ਵੀਰ ਭੈਣ ਭਰਾ, ਸਾਰਿਆਂ ਨੂੰ ਬੇਨਤੀ ਕਰਦਾ ਵੀ ਆਮ ਆਦਮੀ ਪਾਰਟੀ ਨੇ ਜਿਹੜਾ ਕੇਜਰੀਵਾਲ ਸਾਹਿਬ ਨੇ, ਭਗਵੰਤ ਮਾਨ ਜੀ ਨੇ ਸਾਨੂੰ ਕਰਮਜੀਤ ਅਨਮੋਲ ਦੇ ਰੂਪ ਦੇ ਵਿੱਚ ਇੱਕ ਅਨਮੋਲ ਤੋਹਫਾ ਦਿੱਤਾ। ਸੋ ਬਹੁਤ ਹੀ ਸੁਲਝੇ ਹੋਏ ਸੂਝਵਾਨ ਆਦਮੀ ਹੈ। ਸੋ ਇਹਨਾਂ ਨੇ ਸਤਾਰਾਂ ਤਰੀਕ ਨੂੰ ਪਰਸੋਂ ਐਤਵਾਰ ਨੂੰ ਗਿਆਰਾਂ ਵਜੇ ਪੰਜਗਰਾਈਂ ਪਹੁੰਚਣਾ। ਉੱਥੋਂ ਕੋਟਕਪੂਰੇ ਹੁੰਦੇ ਹੋਏ ਟਿੱਲਾ ਬਾਬਾ ਸ਼ੇਖ ਫਰੀਦ ਜੀ ਦੀ ਧਰਤੀ ਤੇ ਜਾ ਕੇ ਨਤਮਸਤਕ ਹੋਣਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਆਪਦੇ ਵੱਲੋਂ ਅਪੀਲ ਕਰਦਾ, ਆਓ ਬਾਈ ਜੀ ਦੇ ਨਾਲ ਚੱਲ ਕੇ ਬਾਬਾ ਸ਼ੇਖ ਫਰੀਦ ਜੀ ਦੇ ਧਰਤੀ ਦੇ ਉੱਤੇ ਜਾ ਕੇ ਨਤਮਸਤਕ ਹੋਈਏ ਤੇ ਇਹਨਾਂ ਦਾ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।